ਸਰਬਜੀਤ ਸੰਗਰੂਰਵੀ ਦੀ ਰਚਨਾ। ਪੀਲਾ ਸੂਟ ਸਿਤਾਰਿਆਂ ਵਾਲਾ, ਪੀਲਾ ਸੂਟ ਸਿਤਾਰਿਆਂ ਵਾਲਾ ਉਸਨੇ ਸੀ ਪਾਇਆ। ਲਾ ਹੱਥਾਂ ਨੂੰ ਮਹਿੰਦੀ ਉਸਨੇ ਸੀ ਸੋਹਣਾ ਪੋਜ ਬਣਾਇਆ। ਪੀਲਾ ਸੂਟ ਸਿਤਾਰਿਆਂ ਵਾਲਾ ਉਸਨੇ ਸੀ ਪਾਇਆ। ਲਾ ਹੱਥਾਂ ਨੂੰ ਮਹਿੰਦੀ ਉਸਨੇ ਸੀ ਸੋਹਣਾ ਪੋਜ ਬਣਾਇਆ। ਖੂਬ ਉਸਨੇ ਮਸਤੀ ਕੀਤੀ, ਖੂਬ ਉਸਨੇ ਮਸਤੀ ਕੀਤੀ, ਰਹੀ ਫੋਟੋਆਂ ਖਿਚਵਾਉਂਦੀ। ਹੁੰਦੀ ਜੇ ਸ਼ਹਿਰ ਸੰਗਰੂਰ ਵਿੱਚ ਨਜ਼ਰ ਮੈਨੂੰ ਕਦੇ ਆਉਂਦੀ। ਹੁੰਦੀ ਜੇ ਸ਼ਹਿਰ ਸੰਗਰੂਰ ਵਿੱਚ ਨਜ਼ਰ ਮੈਨੂੰ ਕਦੇ ਆਉਂਦੀ। ਕਰ ਦੇਣਾ ਸੀ ਫੋਨ ਮੈਨੂੰ ਜੇ ਯਾਦ ਮੇਰੀ ਸਤਾਉਂਦੀ, ਜੇ ਯਾਦ ਮੇਰੀ ਸਤਾਉਂਦੀ।